ਪਿਓਰ ਕਾਟਨ 2.5 ਮੀਟਰ ਸ਼ਰਟ ਰਹੇਗੀ, ਬੁਟੀਕ ਸਟਾਈਲ ਵਰਕ ਹੋਇਆ ਫਰੰਟ ਤੇ, ਪਾਕਿਸਤਾਨੀ ਸਟਾਈਲ ਦੇ ਵਿੱਚ ਸ਼ਰਟ ਰੈਡੀ ਹੋਈ ਹੈ। ਬਾਟਮ ਇਸ ਦੇ ਨਾਲ ਕਾਟਨ ਦੀ ਰਹੇਗੀ 2.5 ਮੀਟਰ, ਦੁਪੱਟਾ ਕੋਟਾ ਡੋਰੀਆ ਦਾ ਰਹੇਗਾ ਵਰਕ ਵਾਲਾ। 1550 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦਾ ਇਹ ਸੂਟ ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ, ਘੇਰੇ ਤੇ ਵਰਕ ਹੋਇਆ, ਦੁਪੱਟਾ 2.5 ਮੀਟਰ ਰਹੇਗਾ, ਹੈਂਡ ਪੇਂਟਡ ਦੁਪੱਟਾ ਰਹੇਗਾ ਇਸ ਦੇ ਨਾਲ। 850 ਦੇ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਬਾਟਮ ਵਰਕ ਵਾਲੇ ਸੂਟ ਰਹਿਣਗੇ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 1.75 ਵੱਡੇ ਪਣੇ ਦੇ ਵਿੱਚ, ਘੇਰੇ ਤੇ ਪੈਚ ਵਰਕ ਹੋਇਆ ਐਂਡ ਇਸ ਦੇ ਨਾਲ ਕੰਟਰਾਸਟ ਬਾਟਮ ਰਹੇਗੀ ਵਰਕ ਵਾਲੀ, ਦੁਪੱਟਾ ਮਸਲੀਨ ਦਾ ਰਹੇਗਾ ਟਾਈ ਡਾਈ। ਪ੍ਰਾਈਸ ਰਹੇਗਾ 950 ਦੇ ਵਿੱਚ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਰਹੇਗਾ ਪਿਓਰ ਕਾਟਨ ਦਾ 5 ਮੀਟਰ ਨਾਰਮਲ ਪਣੇ ਦੇ ਵਿੱਚ, ਡਿਜੀਟਲ ਪ੍ਰਿੰਟਡ। ਇਸ ਦੇ ਨਾਲ ਦੁਪੱਟਾ ਰਹੇਗਾ ਕੋਟਾ ਡੋਰੀਆ ਦਾ 2.25 ਮੀਟਰ, 499 ਵਿੱਚ ਬਾਈ ਕਰ ਸਕਦੇ ਹੋ। Pure cotton, muslin, rayon all over ਇਸ ਦੇ ਵਿੱਚ ਆਪਾਂ ਐਡ ਕੀਤੇ ਹੋਏ ਨੇ ਸੂਟ। ਡਿਜ਼ਾਈਨਰ ਸੂਟ ਰੈਡੀ ਨੇ, ਸ਼ਰਟ, ਬਾਟਮ ਐਂਡ ਦੁਪੱਟਾ ਮਿਲੇਗਾ। ਇਹ ਸੇਲ ਤੇ ਨੇ। ਪ੍ਰਾਈਸ ਰਹੇਗਾ 490। ਤੁਸੀਂ 490 ਵਿੱਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਇਹਨਾਂ ਦੇ ਵਿੱਚੋਂ, ਬਟ ਤੁਸੀਂ ਮਿਨੀਮਮ ਦੋ ਆਰਡਰ ਦੇਣੇ ਆ। ਤੁਸੀਂ ਦੋ ਸੂਟ ਬੁੱਕ ਕਰਵਾਉਣੇ ਆ। ਇੱਕ ਸੂਟ ਦਾ ਪ੍ਰਾਈਸ ਹੈ 490। ਸੇਲ ਤੇ ਨੇ, ਲਿਮਟਿਡ ਸਟਾਕ ਦੇ ਨੇ, ਜਲਦੀ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਬਾਟਮ ਵਰਕ ਵਾਲੇ ਸੂਟ ਆ ਗਏ ਨੇ ਫਿਰ ਦੁਬਾਰਾ ਔਰ ਇਸ ਦੇ ਨਾਲ ਪਿਓਰ ਕੈਮਰਿਕ ਕਾਟਨ 1.75 ਵੱਡੇ ਪਣੇ ਚ ਬਾਟਮ ਰਹੇਗੀ। ਸੁਪਰ ਫਾਈਨ ਫੈਬਰਿਕ ਰਹੇਗਾ, 2.5 ਮੀਟਰ ਵਰਕ ਵਾਲੀ ਇਸ ਦੇ ਨਾਲ ਬਾਟਮ ਆ, ਦੁਪੱਟੇ ਤੇ ਵੀ ਵਰਕ ਹੋਇਆਗਾ। 799 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਾਕਿਸਤਾਨੀ ਸਟਾਈਲ ਦੇ ਵਿੱਚ ਆ ਗਏ ਨੇ ਆਪਣੇ ਕੋਲ। ਆਰਾਮ ਟੈਕਸ ਦਾ ਫੈਬਰਿਕ ਰਹੂਗਾ, pure cambric cotton designer shirt ready ਹੋਈ ਹੈ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਬਾਟਮ ਇਸ ਦੇ ਨਾਲ ਮਲਮਲ ਪਾਕਿਸਤਾਨੀ ਡਿਜ਼ਾਈਨਰ ਦੇ ਵਿੱਚ ਆ ਔਰ ਦੁਪੱਟਾ ਵੀ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਰੈਡੀ ਹੋਇਆ। 2050 ਚ ਬਾਈ ਕਰ ਸਕਦੇ ਹੋ। ਦੋ ਹੀ ਕਲਰ ਅਵੇਲੇਬਲ ਆ। ਇਹ ਆਪਾਂ ਦੁਪੱਟਾ ਸੂਟ ਲੈ ਕੇ ਆਏ ਆ ਜੋ ਕਿ ਦੁਬਾਰਾ ਰੀਸਟਾਕ ਕੀਤਾ ਹੋਇਆ। ਇਸ ਦੇ ਵਿੱਚ ਨਿਊ ਕਲਰ ਹੀ ਐਡ ਕੀਤੇ ਨੇ। ਪਿਓਰ ਕਾਟਨ ਦਾ ਸੂਟ ਰਹਿਣਗੇ ਇਹ ਵਾਲੇ। 600 ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਪਿਓਰ ਕੈਮਰਿਕ ਕਾਟਨ 'ਚ। ਪਲੇਨ ਇਸ ਦੇ ਨਾਲ ਬਾਟਮ ਰਹੇਗੀ, ਦੁਪੱਟਾ ਵੀ ਇਸ ਦੇ ਨਾਲ ਪ੍ਰਿੰਟਡ ਕਾਟਨ ਦਾ ਹੀ ਰਹੇਗਾ। WhatsApp number mention ਹੈ, ਸਕਰੀਨਸ਼ਾਟ ਲੈ ਕੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਤੁਸੀਂ ਲੈਸਾਂ ਦਾ ਡਿਜ਼ਾਈਨ ਵੀ ਇਸ ਤੇ ਕਰਾ ਸਕਦੇ ਹੋ, ਕਰ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਆ।
ਇਹ ਵਾਲੇ ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦੀ ਕਾਟਨ ਰਹੇਗੀ, pure cotton hand block print shirt ਰਹੇਗੀ 2.5 ਮੀਟਰ, ਵਿਦ ਕਾਟਨ ਚਿਕਨ ਦੀ ਬਾਟਮ ਰਹੇਗੀ 2 ਮੀਟਰ, ਪਿਓਰ ਕਾਟਨ ਮਲਮਲ ਦਾ ਦੁਪੱਟਾ with lace work quota designer dupatta ready ਹੋਇਆ। ਚਾਰ ਕਲਰ ਅਵੇਲੇਬਲ ਆ, 1399 ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹਿਣਗੇ, ਜਾਰਜਟ ਦਾ ਸ਼ਰਟ ਰਹੇਗਾ, ਇਹ ਸਟੱਫ ਜਾਰਜਟ ਦਾ ਰਹੇਗਾ। ਤੁਸੀਂ 2300 ਦੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। Thank you ਜੀ।